ਹੋ ਤਨ ਕਾਹੀ ਦਾ ਫੰਬਾ, ਹੋ ਬਣਤਰ ਜੱਟ ਦੀ ਟਾਹਲੀ ਜੈਸੀ, ਨੈਣ ਨਕਸ਼ ਜਿਉਂ ਰੰਬਾ। ਨਿਸਰੀ ਸਰੋਂ ਤੋਂ ਸੋਹਣਾ ਚੋਬਰ, ਕੱਦ ਯੰਤਰ ਦਾ ਡੰਡਾ। ਮਾਲ ਪੈਲਸ ਵਿੱਚ ਕੁੱਟਦਾ ਬੇਗੀਆਂ, ਓਏ ਢਾਹ ਕੇ ਬਾਣ ਦਾ ਮੰਜਾ। ਬੀਰਬਲ ਵਰਗੀ ਹੈ ਪੱਤ ਪੱਟੂ ਦੀ, ਦਿਲ ਤੋਂ ਖੁੱਲਾ ਵਿਹੜਾ। ਹੋ ਜੱਟ ਮਿਰਜੇ ਦੀ ਬੱਕੀ ਵਰਗਾ, ਓਏ ਤੁਰਦਾ ਖਾ ਖਾ ਗੇੜਾ। ਜੱਟ ਮਿਰਜੇ ਦੀ ਬੱਕੀ ਵਰਗਾ, ਓਏ ਤੁਰਦਾ ਖਾ ਖਾ ਗੇੜਾ। ਹੋ ਰੰਗ ਦੀ ਸਲੇਟੀ ਖੱਟੀ, ਕੱਕੇ ਕੱਕੇ ਵਾਲ ਐ।
ਛੋਟੇ ਛੋਟੇ ਮੜਾ ਹੋਈ ਸਾਈਡ ਤੇ ਯਾਰ।
ਹੋ ਜਿਹੜਾ ਹੁੰਦਾ ਆਸ਼ਕਾਂ ਦਾ ਸਾਡਾ ਉਹੀ ਹਾਲ ਐ। ਹੋ ਖੁਦਾ ਦੀ ਬਣਾਈ ਹੋਈ ਚੀਜ਼ ਬਾ ਕਮਾਲ ਐ, ਖੁਦਾ ਦੀ ਬਣਾਈ ਹੋਈ ਚੀਜ਼ ਬਾ ਕਮਾਲ ਐ। ਇੱਕ ਤੁਸੀਂ ਆਪਣਾ ਨਵੀਂ ਐਲਬਮ ਚੋਂ ਸਾਹ ਗਾਣਾ ਸੁਣਿਆ ਹੋਣਾ। ਮੈਮ ਜੀ, ਤੁਹਾਨੂੰ ਕਿੱਸਾ ਯਾਦ ਹੈ ਜੀ, ਜਦੋਂ ਤੁਸੀਂ ਸਾਨੂੰ ਬੀ ਆਰ ਮਹਿੰਦਰਾ 'ਚ ਪੜ੍ਹਾਉਂਦੇ ਹੁੰਦੇ ਸੀ ਤੇ ਮੈਂ ਸ਼ੁਰੂ ਤੋਂ ਹੀ ਇੱਲਤੀ ਰਿਹਾ ਥੋੜਾ ਜਿਹਾ, ਪੜ੍ਹਾਈ 'ਚ ਇੰਟਰਸਟ ਨਹੀਂ ਹੁੰਦਾ ਸੀ। ਤੇ ਇੱਕ ਵਾਰੀ ਇਹਨਾਂ ਨੇ ਫੜ ਲਿਆ, ਕਿਉਂਕਿ ਮੇਰਾ ਪੱਕਾ ਨਾਂ ਹਰਜੀਤ ਸਿੰਘ ਹੈ, ਤੇ ਮੇਰੇ ਅੱਜ ਵੀ ਯਾਦ ਆ ਵੀ ਇਹਨਾਂ ਨੇ ਕਿਹਾ ਵੀ ਹਰਜੀਤ ਸਿੰਘ ਇਦਾਂ ਤਾਂ ਨਹੀਂ ਗੱਲ ਬਣਨੀ। ਤੇ ਉਦੋਂ ਫਿਰ ਮੈਂ ਗਾਣਾ ਸੁਣਾ ਕੇ ਹੀ ਛੁੱਟਿਆ ਸੀ, ਹਨਾ, ਕਿਉਂਕਿ ਫਿਜ਼ਿਕਸ ਕੈਮਿਸਟਰੀ ਮੰਨ ਲਓ ਜੱਟਾਂ ਦਾ ਇਹ ਹੈ ਨਹੀਂ ਹਿਸਾਬ ਕਿਤਾਬ 'ਚ। ਤੇ ਆਪਣਾ ਮੈਨੂੰ ਪਤਾ ਹੀ ਸੀ ਵੀ ਗਾਣੇ ਗੂਣੇ ਕਰਨਗੇ ਕੰਮ ਸੈੱਟ, ਤੇ ਚਲੋ ਵਾਹਿਗੁਰੂ ਨੇ ਸੁਣ ਲਈ, ਹਨਾ। ਤੇ ਹੁਣ ਮੈਂ ਤੁਹਾਨੂੰ ਸਾਹ ਗਾਣਾ ਸੁਣਾਉਂਗਾ, ਮੇਰਾ ਫੇਵਰੇਟ ਆ ਜਿਹੜੀ ਐਲਬਮ ਆਈ ਹੈ। ਹਾਂ, ਹੋ ਤੇਰਾ ਧਰਤੀ ਥੱਲੇ ਪਾਣੀ ਜਿੰਨਾ ਮੋਹ ਆਵੇ, ਹੋ ਤੇਰੀ ਪਿੱਪਲਾਂ ਨਾਲੋਂ ਉਮਰ ਲੰਮੇਰੀ ਹੋ ਜਾਵੇ। ਮਤਲਬ ਕਿੰਨਾ ਕਿੰਨਾ ਸੋਹਣਾ ਅੰਤਰਾ ਹੈ ਨਾ, ਤੁਸੀਂ ਸੁਣੋਗੇ। ਮਤਲਬ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਮੰਨਦਾ ਵੀ ਜਿੱਦਾਂ ਦਾ ਜ਼ਮਾਨਾ ਚੱਲ ਰਿਹਾ ਮਤਲਬ ਵੈਸਟਰਨ ਮਿਊਜ਼ਿਕ ਦਾ, ਤਾਂ ਤੁਸੀਂ ਸਾਰਿਆਂ ਨੇ ਸਾਨੂੰ ਇੰਨੇ ਵਧੀਆ ਮਤਲਬ ਸ਼ਬਦਾਂ 'ਚ ਮਾਣ ਬਖਸ਼ਿਆ, ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਆਪ ਆਪੋ ਆਪਦੇ ਲਈ ਤਾੜੀ ਮਾਰ ਦਿਓ ਸਾਰੇ ਜਣੇ। ਹੋ ਇਹ ਗਾਣਾ ਤੁਹਾਡੇ ਸਾਰਿਆਂ ਲਈ ਹੈ, ਸੁਣਿਓ ਧਿਆਨ ਨਾਲ। ਹੋ ਤੇਰਾ ਧਰਤੀ ਥੱਲੇ ਪਾਣੀ ਜਿੰਨਾ ਮੋਹ ਆਵੇ, ਤੇਰੀ ਪਿੱਪਲਾਂ ਨਾਲੋਂ ਉਮਰ ਲੰਮੇਰੀ ਹੋ ਜਾਵੇ। ਵੇ ਤੂੰ ਕਣੀਆਂ ਪਿੱਛੋਂ ਵਗਦੀ, ਕਣੀਆਂ ਪਿੱਛੋਂ ਵਗਦੀ ਘੈਂਟ ਹਵਾ ਵਰਗਾ, ਵੇ ਸੋਹਣਾ ਕੋਈ ਨਹੀਂ ਹੋਣਾ ਤੇਰੇ ਨਾਲ ਵਰਗਾ ਏ। ਵੇ ਤੇਰਾ ਮੇਰਾ ਰਿਸ਼ਤਾ, ਤੇਰਾ ਮੇਰਾ ਰਿਸ਼ਤਾ ਸਾਹ ਵਿੱਚ ਸਾਹ ਵਰਗਾ, ਵੇ ਸੋਹਣਾ ਕੋਈ ਨਹੀਂ ਹੋਣਾ ਤੇਰੇ ਨਾਂ ਵਰਗਾ। ਇੱਕ ਵਾਰੀ ਸਾਡੇ ਮੇਰੇ ਵੱਡੇ ਭਰਾ ਜੰਗ ਬਾਈ ਲਈ ਤਾੜੀ ਮਾਰ ਦਿਓ ਸਾਰੇ ਜਣੇ, ਜਿਹਦੇ ਕਰਕੇ ਇੰਨੇ ਇੰਨੇ ਘੈਂਟ ਗਾਣੇ ਤੁਹਾਨੂੰ ਸੁਣਨ ਨੂੰ ਮਿਲਦੇ ਆ। ਐਦਾਂ ਢਿੱਲੋਂ ਢਿੱਲੋਂ ਕਰਦੇ ਮੇਰੇ ਬੁੱਲ ਫਿਰਦੇ, ਜਿਵੇਂ ਅਮਲਤਾਸ ਦੀ ਛਾਵੇਂ ਪੀਲੇ ਫੁੱਲ ਗਿਰਦੇ। ਵੇ ਤੂੰ ਪਿੰਡ ਤਲਵੰਡੀ ਜਾਂਦੇ, ਪਿੰਡ ਤੰਗਰਾਲੀ ਜਾਂਦੇ ਸੁੰਨੇ ਰਾਹ ਵਰਗਾ। ਵੇ ਸੋਹਣਾ ਕੁਝ ਨਹੀਂ ਹੋਣਾ ਤੇਰੇ ਨਾਂ ਵਰਗਾ। ਹੋ ਲੁੱਟਣੇ ਆ ਬੁੱਲੇ ਕਾਟੋ ਫੁੱਲਾਂ ਤੇ ਨਚਾਉਣੀ ਐ, ਨੀ ਕੱਲੀ ਕੱਲੀ ਰੀਰ ਇੱਕ ਜੋੜ ਤੇ ਪਗਾਉਣੀ ਐ। ਹੋ ਟੌਰ ਗੱਭਰੂ ਦੀ ਕਾਲਜੇ ਮਚਾਏ, ਹੋ ਮਾੜਾ ਜੱਟ ਨਾ ਬ੍ਰੈਂਡ ਕਦੇ ਪਾਏ, ਹੋ ਚੀਜ਼ ਜੱਜੂ ਜਿਹੜੀ ਕਰ ਲਾਂਗੇ ਬਾਏ। ਹੋ ਜ਼ਿੰਦਗੀ ਜਿਉਣ ਆਏ ਆ, ਉਹ ਦਿਨ ਕੱਟੀਆਂ ਕਰਨ ਤਾਂ ਨਹੀਂ ਆਏ। ਤੇ ਸਾਡੀ ਮਤਲਬ ਮੇਰੀ ਜ਼ਿੰਦਗੀ ਦਾ ਗੇਮ ਚੇਂਜਿੰਗ ਗਾਣਾ ਟੋਰਾਂਟੋ ਕਿਹਨੇ ਕਿਹਨੇ ਸੁਣਿਆ? ਉਹ ਮੈਂ ਤੁਹਾਨੂੰ ਜ਼ਰੂਰ ਸੁਣਾ ਕੇ ਜਾਊਂਗਾ। ਉਹਦਾ ਮੈਂ ਤੁਹਾਨੂੰ ਉਹ ਅੰਤਰਾ ਸੁਣਾਊਂਗਾ ਵੀ ਜਿਹੜਾ ਅਸੀਂ ਪਾਇਆ ਨਹੀਂ ਸੀ। ਹੂੰ ਉਹ ਮੇਰੀ ਹੱਥ ਜੋੜ ਸਾਰਿਆਂ ਨੂੰ ਇੱਕੋ ਬੇਨਤੀ, ਉਹ ਭੁੱਖੇ ਤਾਂ ਪੰਜਾਬ 'ਚ ਨਹੀਂ ਸੌਂਦੇ ਮਿਹਨਤ। ਹੋ ਜਿਹੜੇ ਵਿਕਦੇ ਨੀ ਮੁੱਲ ਉਹ ਜ਼ਮੀਰ ਦਿੱਤੇ ਨੇ, ਓਏ ਸਾਨੂੰ ਛੇ ਛੇ ਫੁੱਟੇ ਬਾਬੇ ਨੇ ਸਰੀਰ ਦਿੱਤੇ ਨੇ। ਕੱਕਾ ਕੱਢਦੀ ਜੋ ਕੰਡੇ ਕਿਰਪਾਨ ਬਾਕੀ ਐ, ਓਏ ਬਸ ਹੁਣ ਫਤਿਹ ਦਾ ਐਲਾਨ ਬਾਕੀ ਐ, ਜੇਤੂਆਂ ਲਈ ਜਿੱਤ ਦਾ ਨਿਸ਼ਾਨ ਬਾਕੀ ਐ। ਲੈ ਹੁਣ ਮੈਂ ਤੁਹਾਨੂੰ ਟੋਰਾਂਟੋ ਦੀਆਂ ਦੋ ਗੱਲਾਂ। ਸਾਰਿਆਂ ਨੂੰ ਇੱਕੋ ਬੇਨਤੀ, ਓਏ ਭੁੱਖੇ ਤਾਂ ਪੰਜਾਬ 'ਚ ਨਹੀਂ ਸੌਂਦੇ ਮਿਹਨਤੀ, ਹੋ ਪਾ ਪਾ ਕੇ ਚੂੜੇ ਤੋਰੋ ਨਾ ਨਿਆਣੀਆਂ, ਮੈਂ ਸੱਚ ਜੇ ਦਿਖਾਤਾ ਵੇਖੀਆਂ ਨਹੀਂ ਜਾਣੀਆਂ। ਮੈਂ ਕੀ ਕੀ ਦੱਸਾਂ ਮੁੰਡਿਆਂ ਦੇ ਗੁੱਝੇ ਰਾਜ ਨੂੰ, ਵਾਹਿਗੁਰੂ ਬਚਾਈ ਬਸ ਤੂੰ ਇਲਾਜ ਨੂੰ। ਹੋ ਸੱਚ ਦੱਸਾਂ ਰੂਹ ਰੋਵੇ ਤਨ ਰਿੰਗਦਾ, ਓਏ ਆਉਣ ਵਾਲਾ ਟਾਈਮ ਜਾ ਖਰਾਬ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਉਤੋਂ ਉੱਡਦੇ ਜਹਾਜ਼ ਦੇਖ ਕੇ। ਓਏ ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਉਹ ਬਾਪੂ ਵਾਲਾ ਤਾੜੀ ਨਾ ਸਾਥ ਦਿਓ ਮੇਰਾ, ਉਹ ਬਾਪੂ ਵਾਲਾ ਸਾਰਾ ਰਾਜ ਭਾਗ ਛੱਡਤਾ, ਉਹ ਸੁੱਖ ਸੁੱਖ ਸੁੱਖਾਂ ਪੰਜਾਬ ਛੱਡਤਾ।
ਉਹ ਦਿਸੇ ਹੋਏ ਨੋਵਾ ਜਾਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਮੈਂ ਯਾਰ ਬੇਲੀ ਛੱਡੇ ਛੱਡੀ ਮੌਜ ਜ਼ਿੰਦਗੀ, ਸੁਪਨੇ ਚ ਦਿਸਦੀ ਗਰਾਊਂਡ ਪਿੰਡ ਦੀ। ਉਹ ਠੇਡੇ ਖਾ ਕੇ ਆਈ ਐ ਅਕਲ ਐਂਡ ਨੂੰ, ਹੁਣ ਸ਼ਿਫਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਓਏ ਉੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਐ ਸਨੋ ਦੇ ਵਿੱਚ ਰੰਮ ਮਿੱਤਰਾ। ਉਹ ਪੈਸੇ ਤਾਂ ਕਮਾ ਲਵਾਂਗੇ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਘਰੇ ਨੈਣ ਨਹੀਂ ਆਉਣੀ। ਲੋੜ ਤਾਂ ਨਹੀਂ ਕੋਈ ਉੱਥੇ ਕਿਹੜਾ ਪੁੱਛਦਾ, ਗੋਰਿਆਂ ਤੇ ਰੋਬ ਪਾਉਂਦਾ ਖੜੀ ਮੁੱਛ ਦਾ। ਕਰਜ਼ੇ ਦੀ ਪੰਡ ਕੇਰਾਂ ਲਾਉਣੀ ਤੌਣ ਤੋਂ, ਤੇ ਰੁਕਦਾ ਨਹੀਂ ਮਾਲ ਫਿਰ ਪਿੰਡ ਆਉਣ ਤੋਂ। ਉਹ ਵੀਡੀਓ ਕਾਲਾਂ 'ਚ ਬਾਪੂ ਦੇ ਗਾਸ ਦਾ, ਓਏ ਹੌਸਲੇ 'ਚ ਹੋ ਜੇ ਫਿਰ ਪੁੱਤ ਜੱਟ ਦਾ। ਉਹ ਫੇਰ ਜਾ ਕੇ ਪਿੰਡ ਮੈਂ ਤਾਂ ਖੇਤੀ ਕਰੂੰਗਾ, ਤੂੰ ਘੈਂਟ ਜਾ ਕੋਈ ਰੱਖੀ ਸਵਰਾਜ ਦੇਖ ਕੇ। ਉਹ ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਉਹ ਲੰਡਨ ਚ ਪਿਆ ਸਾਡਾ ਤਾਜ ਦੇਖ ਕੇ। ਧੰਨ ਸਾਡੀ ਪੈਲੀ ਜਿਹੜੀ ਸੋਨਾ ਜੰਮਦੀ, ਸੋਚਿਆ ਮੈਂ ਬੈਰੀਆਂ ਦੇ ਬਾਗ ਦੇਖ ਕੇ। ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ, ਓਏ ਸਿਰਾਂ ਤੋੜਦੇ ਜਹਾਜ਼ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਓਏ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ।